ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਦਾਸ ਆਪ ਜੀ ਦੇ ਨਾਲ ਆਪਣਾ ਨਿੱਜੀ ਤਜਰਬਾ ਸਾਂਝਾ ਕਰ ਰਿਹਾ ਹੈ। ਹੋਇਆ ਇਸ ਤਰ੍ਹਾਂ, ਕਈਆਂ ਨੂੰ ਸਾਧ ਸੰਗਤ ਜੀ ਪਤਾ ਹੋਣਾ ਕਿ ਮੈਂ ਕਥਾ ਕਰਦਾ, ਕਈਆਂ ਨੂੰ ਇਹ ਪਤਾ ਹੋਣਾ ਕਿ ਮੈਂ ਕੀਰਤਨ ਵੀ ਕਰਦਾ, ਪਰ ਕਈਆਂ ਨੂੰ ਨਹੀਂ ਪਤਾ ਹੋਣਾ ਕਿ ਮੈਂ ਐਕਚੁਅਲੀ ਦੁਕਾਨ ਕਰਦਾ। ਕਈ ਸਾਲ ਹੋ ਗਏ ਮੈਨੂੰ ਦੁਕਾਨ ਕਰਦਿਆਂ ਨੂੰ। ਤਾਂ ਅਸੀਂ ਇਸ ਤਰ੍ਹਾਂ ਦੁਕਾਨ ਤੇ ਬੈਠੇ ਸੀ, ਸਮਾਨ ਸਜਾਇਆ ਹੋਇਆ ਸੀ, ਮੇਰੇ ਕੋਲ ਇੱਕ ਹੈਲਪਰ ਵੀ ਸੀ ਤੇ ਇੱਕ ਬੰਦਾ ਸਾਡੇ ਕੋਲ ਆਉਂਦਾ ਹੁੰਦਾ ਸੀ ਕਾਫੀ ਸਮੇਂ ਤੋਂ ਤੇ ਸਮਾਨ ਲੈ ਜਾਂਦਾ ਸੀ। ਸਾਡੀ ਕਦੇ ਨਿਗਾਹ ਨਹੀਂ ਪਈ ਉਹ 'ਤੇ। ਤੇ ਇੱਕ ਦਿਨ ਇਸ ਤਰ੍ਹਾਂ ਜਦੋਂ ਅਸੀਂ ਸਮਾਨ ਦਿੱਤਾ ਤਾਂ ਜਿਹੜਾ ਮੇਰਾ ਹੈਲਪਰ ਸੀ ਉਹਦੀ ਨਿਗਾਹ ਉਹਦੀ ਕਮੀਜ਼ ਦੇ ਅੰਦਰ ਗਈ। ਉਹਨੇ ਦੇਖਿਆ ਵੀ ਇਹਨੇ ਕੁਛ ਲੁਕੋਇਆ ਹੋਇਆ ਤੇ ਜਦੋਂ ਉਹਨੂੰ ਭਿਣਕ ਪਈ ਤਾਂ ਜਦੋਂ ਉਹ ਪੈਸੇ ਦੇ ਕੇ ਵਾਪਸ ਜਾਣ ਲੱਗਿਆ ਤਾਂ ਉਹਨੇ ਜਿਹੜਾ ਦੁਕਾਨ ਦਾ ਦਰਵਾਜ਼ਾ ਹੈ ਨਾ, ਉੱਥੇ ਜਾ ਕੇ ਖੜ੍ਹ ਗਿਆ ਤੇ ਉਹਨੂੰ ਰੋਕ ਲਿਆ। ਕਹਿੰਦਾ ਵੀ ਤੂੰ ਚੈੱਕ ਕਰਾ ਆਪਣਾ ਕਮੀਜ਼ ਆ, ਦਿਖਾ ਖੋਲ੍ਹ ਕੇ ਵੀ ਕੀ ਰੱਖਿਆ। ਜਦੋਂ ਅਸੀਂ ਉਹਦਾ ਕਮੀਜ਼ ਉਤਰਵਾਇਆ ਤਾਂ ਅੰਦਰੋਂ ਸਮਾਨ ਨਿਕਲਿਆ ਜਿਹੜਾ ਕਿ ਸਾਡੀ ਦੁਕਾਨ ਤੋਂ ਉਸਨੇ ਚੋਰੀ ਕੀਤਾ ਸੀ। ਸੋ ਬੜਾ ਉਹ ਗੁੱਸਾ ਆ ਗਿਆ ਉਹਨੂੰ, ਹੈਲਪਰ ਨੂੰ। ਉਹ ਕਹਿੰਦਾ, ਭਾਜੀ ਆਪਾਂ ਇਹਨੂੰ ਹੁਣ ਫੜ ਲੈਣਾ, ਫੜ ਕੇ ਇਹਨੂੰ ਆਪਾਂ ਕੁੱਟਣਾ ਜਾਂ ਆਪਾਂ ਬਾਹਰ ਖੰਭੇ 'ਤੇ ਬੰਨ੍ਹ ਕੇ ਇਹਨੂੰ ਕੁੱਟਾਂਗੇ, ਇਹਦਾ ਤਮਾਸ਼ਾ ਦੇਖਾਂਗੇ, ਫਿਰ ਇਹ ਸਿੱਧਾ ਹੋਊਗਾ। ਸੋ ਸਾਧ ਸੰਗਤ ਜੀ, ਦਾਸ ਕਾਫੀ ਸਮੇਂ ਤੋਂ ਦੁਕਾਨ ਦੇ ਵਿੱਚ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਕਥਾ ਸੁਣਦਾ ਆ ਰਿਹਾ ਹੈ। ਗੁਰੂ ਸਾਹਿਬ ਨੇ ਤਾਂ ਹਮੇਸ਼ਾ ਇਹੀ ਕਿਹਾ ਹੈ ਕਿ ਬੁਰੇ ਦਾ ਭਲਾ ਕਰ ਤੇ ਜਿੰਨਾ ਹੋ ਸਕੇ ਕਲਾ ਕਲੇਸ਼ ਤੋਂ ਦੂਰ ਰਹੋ। ਤੇ ਅਸੀਂ ਵੀ, ਮੈਂ ਵੀ ਇਹੀ ਸੋਚਿਆ ਕਿ ਵੀ ਇਹਨੂੰ ਸ- ਜੇ ਸਮਝਾਉਣਾ ਤਾਂ ਸਮਝਾਈਏ, ਮਾਰਨ ਨਾਲ ਆਪਾਂ ਉਹਨੂੰ ਚੇਂਜ ਨਹੀਂ ਕਰ ਸਕਦੇ, ਸਗੋਂ ਹੋਰ ਖਰਾਬ ਹੋਏਗਾ। ਜੇ ਕੁਛ ਆਪਾਂ ਸਮਝਾ ਕੇ ਤੋਰ ਦਿੰਦੇ ਹਾਂ, ਜੇ ਉਹਦੇ ਪੱਲੇ ਪੈ ਗਈ ਕੁਛ ਗੱਲ ਤਾਂ ਉਹਦੀ ਜ਼ਿੰਦਗੀ ਸੁਧਰ ਸੁਧਰ ਜਾਊਗੀ। ਸੋ ਇਸ ਲਈ ਅਸੀਂ ਉਸਨੂੰ, ਮੈਂ ਉਹਨੂੰ ਰੋਕਿਆ, ਮੈਂ ਕਿਹਾ ਦੇਖ ਤੂੰ ਮੇਰੀ ਗੱਲ ਸੁਣ, ਤੂੰ ਕਿੱਥੋਂ ਆਇਆ? ਕਹਿੰਦਾ ਜੀ ਮੈਂ ਰੋਜ਼ ਗਾਰਡਨ ਤੋਂ ਆਇਆ। ਇਹ ਗੱਲ ਲੁਧਿਆਣੇ ਦੀ ਹੈ। ਵੀ ਮੈਂ ਕਿਹਾ ਰੋਜ਼ ਗਾਰਡਨ ਤੋਂ ਤੇਰਾ ਡੈਡੀ ਕੀ ਕਰਦਾ? ਕਹਿੰਦਾ ਜੀ ਮੇਰਾ ਡੈਡੀ ਮਾਲੀ ਹੈ ਤੇ ਮੈਂ ਤੁਹਾਡੀ ਦੁਕਾਨ 'ਤੇ ਆਉਂਦਾ ਸੀ ਸਮਾਨ ਲੈਣ ਤੇ ਮੇਰੀ ਬਸ ਕੁਛ ਆਦਤਾਂ ਇੱਦਾਂ ਦੀਆਂ ਹੈਗੀਆਂ ਕਿ ਮੇਰੇ ਕੋਲ ਰਿਹਾ ਨਹੀਂ ਗਿਆ ਤੇ ਮੈਂ ਚੋਰੀ ਕਰ ਲਈ। ਤੇ ਫਿਰ ਮੈਂ ਉਹਨੂੰ ਸਮਝਾਇਆ, ਮੈਂ ਕਿਹਾ ਪੁੱਤਰ ਦੇਖ ਇਸ ਤਰ੍ਹਾਂ ਗੱਲ ਵੀ ਚੋਰੀ ਨਹੀਂ ਕਰੀਦੀ, ਇਹ ਗਲਤ ਕੰਮ ਹੈ।
ਚੋਰੀ ਕਰਨਾ ਚੰਗੀ ਗੱਲ ਨਹੀਂ ਹੈ, ਚੋਰੀ ਛੱਡ ਦੇ, ਅੱਜ ਤੋਂ ਬਾਅਦ ਚੋਰੀ ਨਾ ਕਰੀਂ, ਅਸੀਂ ਤੈਨੂੰ ਕੁਛ ਨਹੀਂ ਕਹਿਣਾ, ਠੀਕ ਹੈ? ਹਾਂ, ਜਿਹੜਾ ਤੂੰ ਸਮਾਨ ਚੋਰੀ ਕੀਤਾ ਇੱਥੇ ਰੱਖ ਦੇ ਅਤੇ ਅੱਜ ਤੋਂ ਬਾਅਦ ਤੂੰ ਚੋਰੀ ਨਾ ਕਰੀਂ। ਇਸ ਤਰ੍ਹਾਂ ਅਸੀਂ ਉਹਨੂੰ ਸਮਝਾ ਬੁਝਾ ਕੇ, ਕੋਈ ਅਸੀਂ ਇਕੱਠ ਨਹੀਂ ਕੀਤਾ, ਅਸੀਂ ਦੋਨਾਂ ਨੇ ਆਪਣਾ, ਤਿੰਨਾਂ ਨੇ ਅਸੀਂ, ਮੇਰਾ ਹੈਲਪਰ ਵੀ ਸੀ, ਉਹਨੂੰ ਸਮਝਾ ਬੁਝਾ ਕੇ ਤੋਰ ਦਿੱਤਾ। ਬਾਅਦ 'ਚੋਂ ਮੇਰਾ ਹੈਲਪਰ ਕਹਿੰਦਾ, ਭਾਜੀ ਆਹ ਤੁਸੀਂ ਕੀ ਕੀਤਾ, ਉਹਨੂੰ ਛੱਡ ਦਿੱਤਾ, ਆਪਾਂ ਉਹਨੂੰ ਬੰਨ੍ਹ ਕੇ ਕੁੱਟਣਾ ਸੀ। ਮੈਂ ਕਿਹਾ ਨਹੀਂ ਪੁੱਤਰ, ਇਹ ਗੁਰੂ ਸਾਹਿਬ ਨੇ ਆਪਾਂ ਨੂੰ ਇਸ ਤਰ੍ਹਾਂ ਨਹੀਂ ਸਿਖਾਇਆ ਅਤੇ ਆਪਾਂ ਕਿਸੇ ਨੂੰ ਸਮਝਾ ਬੁਝਾ ਕੇ ਹੀ ਉਹਦਾ ਮਨ ਜਿਹੜਾ ਬਦਲ ਸਕਦੇ ਹਾਂ। ਤਾਂ ਹੋਇਆ ਕੀ, ਇੱਕ ਦਿਨ ਅਸੀਂ ਇਸ ਤਰ੍ਹਾਂ ਪੰਜ ਛੇ ਮਹੀਨੇ ਲੰਘ ਗਏ। ਤਾਂ ਇਹ ਇੱਕ ਦਿਨ ਅਸੀਂ ਦੁਕਾਨ 'ਤੇ ਬੈਠੇ ਸੀ, ਤਾਂ ਮੈਂ ਤਾਂ ਭੁੱਲ ਗਿਆ ਸੀ। ਤਾਂ ਇਹ ਅਚਾਨਕ ਇੱਕ ਬੰਦਾ ਆਇਆ, ਆ ਕੇ ਕਹਿੰਦਾ, ਭਾਜੀ ਆਹ ਤਿੰਨ ਸੌ ਰੁਪਏ ਰੱਖ ਲਓ। ਮੈਂ ਕਿਹਾ ਇਹ ਤਿੰਨ ਸੌ ਰੁਪਏ ਕਾਹਦੇ ਦੇ ਰਿਹਾ ਤੂੰ, ਤੂੰ ਸਮਾਨ ਤਾਂ ਲਿਆ ਨਹੀਂ। ਕਹਿੰਦਾ ਭਾਜੀ ਯਾਦ ਕਰੋ, ਅੱਜ ਤੋਂ ਛੇ ਮਹੀਨੇ ਪਹਿਲਾਂ ਤੁਸੀਂ ਮੈਨੂੰ ਚੋਰੀ ਕਰਦੇ ਫੜਿਆ ਸੀ ਅਤੇ ਮੈਨੂੰ ਕੁਛ ਕਿਹਾ ਨਹੀਂ ਸੀ, ਸਮਝਾ ਕੇ ਤੁਸੀਂ ਭੇਜਤਾ ਸੀ ਕਿ ਪੁੱਤਰਾ ਅੱਜ ਤੋਂ ਬਾਅਦ ਚੋਰੀ ਨਾ ਕਰੀਂ। ਭਾਜੀ ਮੈਂ ਅੱਜ ਤੋਂ ਉਸ ਤੋਂ ਉਸ ਦਿਨ ਤੋਂ ਬਾਅਦ ਮੈਂ ਕਦੇ ਚੋਰੀ ਨਹੀਂ ਕੀਤੀ, ਇੰਨਾ ਤੁਹਾਡੀਆਂ ਗੱਲਾਂ ਦਾ ਅਸਰ ਹੋਇਆ, ਮੈਂ ਚੋਰੀ ਨਹੀਂ ਕੀਤੀ ਕਦੇ ਮੁੜ ਕੇ। ਅਤੇ ਮੈਂ ਕਿਹਾ ਪੈਸੇ ਕਾਹਦੇ ਦੇ ਰਿਹਾ ਮੈਨੂੰ? ਕਹਿੰਦਾ ਭਾਜੀ ਜਿਹੜੀ ਮੈਂ ਉਸ ਤੋਂ ਪਹਿਲਾਂ ਆ ਕੇ ਚੋਰੀ ਕੀਤੀ ਸੀ ਨਾ ਤੁਹਾਡੀ ਦੁਕਾਨ ਤੋਂ, ਇਹ ਉਹਨਾਂ ਦੇ ਪੈਸੇ ਆ, ਇਹ ਤੁਸੀਂ ਰੱਖ ਲਓ। ਸੋ ਇਸ ਤਰ੍ਹਾਂ ਸਾਧ ਸੰਗਤ ਜੀ, ਮੈਂ ਤੁਹਾਨੂੰ ਇਹ ਕਿੱਸਾ ਤਾਂ ਸਾਂਝਾ ਕੀਤਾ ਕਿ ਆਪਣੇ ਇਰਦ ਗਿਰਦ ਵੀ ਕਈ ਵਾਰੀ ਇਸ ਤਰ੍ਹਾਂ ਦੀ ਇੰਸੀਡੈਂਟ ਹੋ ਜਾਂਦੀ ਹੈ ਅਤੇ ਫਿਰ ਆਪਾਂ ਇਹ ਸੋਚੀਦਾ ਵੀ ਆਪਾਂ ਇਹਨੂੰ ਕੁੱਟੀਏ ਜਾਂ ਮਾਰੀਏ, ਫਿਰ ਇਹ ਸਮਝੂਗਾ। ਪਰ ਮੈਂ ਤੁਹਾਡੇ ਅੱਗੇ ਅੱਗੇ ਐਗਜ਼ਾਮਪਲ ਇਹ ਲਿਆਂਦਾ ਕਿ ਜੇ ਆਪਾਂ ਪਿਆਰ ਨਾਲ ਕਿਸੇ ਨੂੰ ਮੋੜ ਸਕਦੇ ਹਾਂ ਤਾਂ ਮੋੜ ਵੀ ਸਕਦੇ ਹਾਂ। ਅਤੇ ਇਸ ਤਰ੍ਹਾਂ ਉਹ ਬੰਦਾ ਸੁਧਰ ਗਿਆ ਅਤੇ ਸਾਨੂੰ ਬੜੀ ਖੁਸ਼ੀ ਹੋਈ ਕਿ ਸਾਡੀਆਂ ਦੋ ਗੱਲਾਂ ਨੇ ਉਹਦਾ ਜੀਵਨ ਬਦਲ ਦਿੱਤਾ। ਅਤੇ ਸਾਧ ਸੰਗਤ ਜੀ, ਇਸ ਤਰ੍ਹਾਂ ਹੀ ਆਪਾਂ ਕਿਸੇ ਦਾ ਜੀਵਨ ਵੀ ਬਦਲ ਸਕਦੇ ਹਾਂ। ਸਾਨੂੰ ਬਾਣੀ ਨਾਲ, ਇਸ ਕਰਕੇ ਬਾਣੀ ਨਾਲ ਜੁੜਨਾ ਚਾਹੀਦਾ ਹੈ। ਹੁਣ ਕਈ ਦੁਕਾਨਦਾਰ ਵਿਹਲੇ ਹੁੰਦੇ ਆ ਅਤੇ ਜਦੋਂ ਬੰਦਾ ਵਿਹਲਾ ਹੁੰਦਾ ਤਾਂ ਬਜਾਏ ਫਿਲਮਾਂ ਦੇਖਣ ਦੇ ਜਾਂ ਗਾਣੇ ਸੁਣਨ ਦੇ, ਉਸਨੂੰ ਕਥਾ ਸੁਣਨੀ ਚਾਹੀਦੀ ਹੈ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ। ਦੇਖੋ ਸਾਧ ਸੰਗਤ ਜੀ, ਇਹ ਜਨਮ ਬੜੀ ਮੁਸ਼ਕਲ ਨਾਲ ਮਿਲਦਾ, ਚੁਰਾਸੀ ਲੱਖ ਜੂਨੀਆਂ ਤੋਂ ਬਾਅਦ ਇਹ ਜਨਮ ਮਿਲਦਾ ਅਤੇ ਆਪਾਂ ਐਵੇਂ ਹੀ ਗਵਾ ਦਿੰਦੇ ਹਾਂ। ਸੋ ਮੇਰੀ ਸਾਰਿਆਂ ਦੇ ਚਰਨਾਂ 'ਚ ਇਹ ਬੇਨਤੀ ਹੈ ਕਿ ਜਦੋਂ ਆਪਾਂ ਬੈਠਦੇ ਹਾਂ ਦੁਕਾਨ 'ਤੇ, ਆਪਣੇ ਕੋਲ ਕੰਮਕਾਰ ਘੱਟ ਹੁੰਦਾ, ਉਦੋਂ ਆਪਾਂ ਕਥਾ ਜਾਂ ਕੀਰਤਨ ਲਾਈ ਰੱਖੀਏ, ਜਿਸ ਨਾਲ ਸਾਡਾ ਭਲਾ ਹੁੰਦਾ ਅਤੇ ਸਾਡੀ ਜਿਹੜੀ ਬੁੱਧੀ ਹੈ, ਮੰਦ ਬੁੱਧੀ, ਉਹਦਾ ਨਾਸ ਹੁੰਦਾ।
ਇਹ ਜ਼ਰੂਰੀ ਨਹੀਂ ਹੁੰਦਾ ਕਿ ਵੀ ਗੁਰਦੁਆਰੇ ਜਾ ਕੇ ਬਹਿਣਾ ਤੇ ਉੱਥੇ ਬੈਠ ਕੇ ਹੀ ਨਾਮ ਜਪਣਾ ਹੈ, ਕਿਉਂਕਿ ਗੁਰੂ ਸਾਹਿਬ ਨੇ ਕਿਹਾ ਹੈ ਕਿ ਉੱਠਦਿਆਂ, ਬਹਿੰਦਿਆਂ, ਚੱਲਦਿਆਂ, ਫਿਰਦਿਆਂ ਤੁਸੀਂ ਨਾਮ ਜਪ ਸਕਦੇ ਹੋ। ਤੇ ਜਦੋਂ ਅਸੀਂ ਕੰਮਾਂ ਕਾਰਾਂ ਤੇ ਹੁੰਦੇ ਹਾਂ, ਉਦੋਂ ਅਸੀਂ ਇਸ ਤਰ੍ਹਾਂ ਨਾਮ ਜਪ ਸਕਦੇ ਹਾਂ। ਅੱਛਾ ਸਾਧ ਸੰਗਤ ਜੀ, ਕਈਆਂ ਦੇ ਮਨ 'ਚ ਇਹ ਸਵਾਲ ਹੁੰਦਾ ਹੈ ਕਿ ਨਾਮ ਜਪਣਾ ਜਾਂ ਕੀਰਤਨ ਸੁਣਨਾ ਜਾਂ ਕਥਾ ਸੁਣਨੀ, ਇਹਦੇ ਵਿੱਚ ਕੋਈ ਫਰਕ ਹੈ? ਸੋ ਅਸੀਂ ਮਹਾਂਪੁਰਸ਼ਾਂ ਤੋਂ ਇਹੀ ਸਰਵਣ ਕੀਤਾ ਹੈ ਕਿ ਇਹਨਾਂ ਚੀਜ਼ਾਂ ਦੇ ਵਿੱਚ ਕੋਈ ਫਰਕ ਨਹੀਂ ਹੈ। ਚਾਹੇ ਤੁਸੀਂ ਨਾਮ ਜਪ ਲਓ, ਚਾਹੇ ਤੁਸੀਂ ਕਥਾ ਸੁਣ ਲਓ, ਚਾਹੇ ਤੁਸੀਂ ਕੀਰਤਨ ਸੁਣ ਲਓ, ਇਹਨਾਂ ਸਾਰਿਆਂ ਦਾ ਫਲ ਇੱਕ ਬਰਾਬਰ ਹੈ। ਇਹ ਸਾਰੀਆਂ ਸਾਡੇ ਲੇਖੇ ਲੱਗਦੀਆਂ। ਸੋ ਪਿਆਰੀ ਸਾਧ ਸੰਗਤ ਜੀ, ਜਦੋਂ ਆਪਾਂ ਦੁਕਾਨ ਤੇ ਬੈਠੇ ਹੁੰਦੇ ਹਾਂ, ਜਦੋਂ ਆਪਾਂ ਕੀਰਤਨ, ਕਥਾ, ਨਾਮ ਜਪਦੇ ਹਾਂ, ਤਾਂ ਉਦੋਂ ਸਾਡਾ ਉਧਾਰ ਹੁੰਦਾ, ਇਹ ਜੀਵਨ ਸਾਡਾ ਸਫਲ ਹੁੰਦਾ। ਸੋ ਇਸ ਲਈ ਮੈਂ ਸਾਰਿਆਂ ਅੱਗੇ ਇਹੀ ਬੇਨਤੀ ਕਰਦਾ ਕਿ ਕੋਈ ਵੀ ਜਿਹੜੀ ਪ੍ਰੋਬਲਮ ਹੈ ਜਾਂ ਸਮੱਸਿਆ, ਉਹਦਾ ਹੱਲ ਕੇਵਲ ਲੜਾਈ ਨਹੀਂ ਹੈ। ਤੁਸੀਂ ਪਿਆਰ ਨਾਲ ਕਿਸੇ ਦਾ ਮਨ ਬਦਲ ਸਕਦੇ ਹੋ। ਸੋ ਇੰਨੀਆਂ ਹੀ ਬੇਨਤੀਆਂ ਪ੍ਰਵਾਨ ਕਰਨੀਆਂ ਜੀ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ ਜੀ। ਦਾਸ ਨੂੰ ਆਗਿਆ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।